ਹਾਂਜੀ ਦੋਸਤੋ, ਕਾਲੇ ਕੇ ਮੇਲੇ ਦੇ ਵਿੱਚ ਖੜੇ ਆ ਬਾਈ ਜੀ, ਤੇ ਇੱਥੇ ਬੱਕਰੀਆਂ ਵੀ ਆਉਂਦੀਆਂ ਨੇ ਤੇ ਨਾਲ ਨਾਲ ਇੱਥੇ ਪੁਰਾਣੀਆਂ ਜਿਹੜੀਆਂ ਪੰਜਾਬ ਦੀਆਂ ਨਸਲਾਂ ਭੇਡਾਂ ਦੀਆਂ ਪੁਰਾਣੇ ਆਪਣੇ ਆਜੜੀ ਭਰਾ ਲੈ ਕੇ ਆਉਂਦੇ ਆ। ਸੌਦੇ ਵੀ ਹੁੰਦੇ ਆ, ਮੱਥਾ ਟੇਕਣ ਵੀ ਆਉਂਦੇ ਆ ਭਰਾ ਆਪਣੇ। ਆਜੋ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੇ ਆ। ਅੱਜ ਇੱਥੇ ਇੱਕ ਭੇਡੂ ਦਾ ਸੌਦਾ ਹੋਇਆ, ਖਰੀਦਣ ਵਾਲੇ ਤੇ ਵੇਚਣ ਵਾਲੇ ਆਪਣੇ ਨਾਲ ਨੇ ਵੀਡੀਓ ਦੇ ਵਿੱਚ। ਬਾਪੂ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ।
ਪਿੰਡ ਮੇਰਾ ਦੀਨਾ ਸਾਹਿਬ ਆ ਜੀ, ਨਾਮ ਮੇਰਾ ਕੇਸੂ ਆ।
ਕਿੰਨੇ ਸਾਲ ਹੋ ਗਏ ਭੇਡਾਂ ਚਾਰਦਿਆਂ ਨੂੰ?
ਮੈਨੂੰ ਤਾਂ ਜੀ ਸੱਠ ਸਾਲ ਹੋ ਗਏ ਹੋਣਗੇ।
ਠੀਕ ਹੈ ਜੀ, ਭੇਡਾਂ ਹੀ ਰੱਖੀਆਂ ਸ਼ੁਰੂ ਤੋਂ ਜੀ?
ਹਾਂ, ਭੇਡਾਂ ਹੀ ਰੱਖੀਆਂ ਆਪਾਂ ਜੀ।
ਤੇ ਅੱਜ ਇਹ ਜਿਹੜਾ ਭੇਡੂ ਦਾ ਸੌਦਾ ਹੋਇਆ ਜੀ, ਕਿਹੜੀ ਨਸਲ ਦਾ ਹੈ ਜੀ?
ਹਾਂਜੀ, ਇਹ ਕਾਲਾ ਕਜਲਾ ਜੀ।
ਕਾਲੀ ਕਜਲੀ ਜਿਹੜੀ ਪੰਜਾਬ ਦੀ ਆਪਣੀ ਦੇਸੀ ਨਸਲ ਆ ਭੇਡ ਦੀ।
ਹਾਂ,
ਠੀਕ ਹੈ ਜੀ। ਤੇ ਇਹ ਲੈਣ ਵਾਲੇ ਬਾਈ ਕਿੱਥੋਂ ਦੇ ਨੇ ਜੀ?
ਇਹ ਤੂੰ ਦੱਸ ਵੀ।
ਭਾਂਗਰ ਪਿੰਡ ਆ ਜੀ, ਜ਼ਿਲ੍ਹਾ ਫਿਰੋਜ਼ਪੁਰ।
ਭਾਂਗਰ ਤੋਂ, ਜ਼ਿਲ੍ਹਾ ਫਿਰੋਜ਼ਪੁਰ ਤੋਂ, ਕਾਫੀ ਦੂਰੋਂ ਆਏ ਹੋ ਬਾਈ। ਠੀਕ ਹੈ ਬਾਈ। ਬਾਪੂ ਜੀ ਨਸਲ ਬਾਰੇ ਦੱਸਿਓ, ਇਹ ਜਿਹੜੀ ਕਾਲੀ ਨਸਲ ਆ ਭੇਡਾਂ ਦੀ ਕਜਲੀ, ਇਹ ਨਸਲ ਦੇ ਕੀ ਕੀ ਫਾਇਦੇ ਆ ਜੀ ਆਮ ਭੇਡਾਂ ਨਾਲੋਂ?
ਇਹਨਾਂ ਦੇ ਜੀ ਹਾਂ ਫਾਇਦੇ ਪਤਾ ਤਾਂ ਗੱਲ ਕੀ ਹੈ, ਫਿਰੋਜ਼ਪੁਰ ਕੋਲੋਂ ਲੈਣ ਆਏ ਆ।
ਹਾਂਜੀ।
ਤੇ ਬਰਨਾਲੇ ਦੇ ਇਲਾਕੇ 'ਚ ਲੈਣ ਬੰਦੇ ਆਏ ਆ, ਉੱਥੋਂ ਬੰਦੇ ਚੱਲੇ ਆ।
ਜੀ।
ਇਹ ਨਸਲ ਵੇਖ ਕੇ ਆਏ ਆ।
ਕਿੰਨੀ ਉਮਰ ਦਾ ਭੇਡੂ ਆ ਜੀ ਇਹ?
ਇਹ ਭੇਡੂ ਇਹ ਚਾਰ ਕੁ ਸਾਲ ਦਾ ਹੋਊਗਾ।
ਚਾਰ ਸਾਲ ਦਾ ਜੀ।
ਹਾਂ,
ਤੇ ਜੇ ਆਪਾਂ ਇਹਦੀ ਵਜਨ ਦੀ ਗੱਲ ਕਰੀਏ ਕਿੰਨਾ ਹੋਊਗਾ ਜੀ?
ਇਹਦਾ ਵਜਨ ਹੋਊਗਾ ਮੈਨੂੰ ਪਤਾ ਹੈ, ਹਾਂ ਹਾਂ ਕੁਆਂਟਲ ਦੇ ਨੇੜੇ ਤੇੜਾ।
ਠੀਕ ਹੈ, ਕੁਆਂਟਲ ਦੇ ਨੇੜੇ ਤੇੜੇ, ਨੱਬੇ ਤੋਂ ਕੁਆਂਟਲ ਦੇ ਵਿੱਚ ਆ ਬਈ ਹਨਾ।
ਹਾਂ, ਇਹ ਹੋਇਆ ਜੀ ਪੂਰਾ ਚਾਲੀ ਹਜ਼ਾਰ ਦਾ।
ਕਿੰਨੇ ਦਾ ਸੌਦਾ ਹੋਇਆ ਜੀ? ਚਾਲੀ ਹਜ਼ਾਰ ਦਾ ਜੀ।
ਹਾਂ
ਤੇ ਆਮ ਆਪਾਂ ਦੇਖਿਆ ਵੀ ਪਿੰਡਾਂ ਦੇ ਲੋਕ ਭੇਡਾਂ ਰੱਖਦੇ ਸੀਗੇ ਵੀ ਦਸ ਬਾਰਾਂ ਹਜ਼ਾਰ ਦੀ ਭੇਡ ਫੜਾ ਦਿੰਦੇ ਸੀ ਹਨਾ, ਉਹ ਭੇਡ ਦੇ ਵਿੱਚ ਤੇ ਇਹਦੇ ਵਿੱਚ ਕੀ ਫਰਕ ਹੈ ਜੀ?
ਹਾਂ, ਫੜਾ ਦਿੰਦੇ ਆ। ਇਹਨਾਂ ਦਾ ਤਾਂ ਜੀ ਬੜਾ ਫਰਕ ਆ, ਕਹਿੰਦਾ ਬੱਚੇ ਜੋੜੀ ਦੇ
ਹਾਂ।
ਆਪਣੀ ਭੇਡ ਨਾ, ਜੇ ਪੰਜਾਹ ਭੇਡਾਂ ਆਪਣੀਆਂ ਪੱਚੀ ਭੇਡਾਂ ਜੋੜੀ ਜੋੜੀ ਬੱਚਿਆਂ ਦੀ ਦੇਣਗੀਆਂ, ਪੱਚੀ ਭੇਡਾਂ ਕੱਲਾ ਕੱਲਾ ਦੇਣਗੀਆਂ।
ਹੂੰ
ਤੇ ਜਿਹੜੀਆਂ ਪੱਚੀ ਭੇਡਾਂ ਨੇ ਜੋੜਾ ਜੋੜਾ ਦਿੱਤਾ, ਕੱਲਿਆਂ ਨੂੰ ਪਾਲਣਗੀਆਂ।
ਹੂੰ
ਪਿਛਲੀ ਵਾਰ ਮੇਰੀ ਭੇਡ ਨੇ ਤਿੰਨ ਬੱਚੇ ਦਿੱਤੇ, ਤਿੰਨੇ ਭੇਡ ਨੇ ਪਾਲੇ।
ਅੱਛਾ ਜੀ।
ਹਾਂ,
ਵੈਸੇ ਬਾਹਰੋਂ ਦੁੱਧ ਪਿਆਉਣ ਦੀ ਲੋੜ ਨਹੀਂ, ਜਿਵੇਂ ਬੱਕਰੀਆਂ ਦੇ ਬੱਚੇ ਪਾਲਣੇ ਪੈਂਦੇ ਆ।
ਨਾ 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 ਨਾ,
ਆਪਣੇ ਲੋਕ ਬਾਪੂ ਜੀ ਬੱਕਰੀਆਂ ਮਗਰ ਜ਼ਿਆਦਾ ਭੱਜਦੇ ਆ ਵੀ ਬੱਕਰੀ ਅਸੀਂ ਮਹਿੰਗੀ ਲੈਣੀ ਆ, ਬੀਟਲ ਲੈਣੀ ਆ।
ਮੈਂ ਤਾਂ ਜੀ ਸਾਰੀ ਜ਼ਿੰਦਗੀ ਹੋ ਗਈ, ਮੈਂ ਤਾਂ ਬੱਕਰੀ ਨੂੰ ਮੰਨਦਾ ਹੀ ਨਹੀਂ। ਮੈਂ ਤਾਂ ਕਹਿੰਦਾ ਭੇਡ ਤਾਂ ਭੇਡ ਦੇ ਨਾਲ ਤਾਂ ਰਲ ਹੀ ਨਹੀਂ ਸਕਦੀ, ਕਿਸੇ ਹਾਲਤ ਵੀ ਨਹੀਂ ਰਲ ਸਕਦੀ।
ਠੀਕ ਹੈ।
ਹਾਂ,
ਜਦੋਂ ਪਹਿਲੀ ਵਾਰੀ ਭੇਡ ਬਣਦੀ ਹੈ ਜੀ, ਕਿੰਨੀ ਉਮਰ ਦੀ ਭੇਡ ਆਪਾਂ ਬਣਾ ਦਿੰਦੇ ਆ ਪਹਿਲੀ ਵਾਰ?
ਮੇਰੇ ਕੋਲ ਤਾਂ ਜੀ ਸੱਸੀਆਂ ਲੈਣੀਆਂ, ਮੈਂ ਸਾਲ ਮਗਰੋਂ ਮੁੰਦਾ ਹੁੰਦਾ, ਮੇਰੀਆਂ ਸੱਸੀਆਂ ਲੈਣੀਆਂ ਵਿੱਚ ਘਰੇ ਸੂਈਆਂ ਪਈਆਂ ਤੇ ਵਿੱਚ ਇੱਥੋਂ ਵੀ ਵੀਡੀਓ ਬਣਾ ਲਓ, ਇੱਥੋਂ ਵੀ ਸੂਣ ਵਾਲੀਆਂ ਕੱਢ ਦਿੰਦਾ ਮੈਂ ਪੰਜ ਜਮਾ ਖੀਰੀਆਂ, ਮੁੰਨੀਆਂ ਵੀ ਨਹੀਂ ਹਜੇ, ਮੁੰਨੀਆਂ ਨਹੀਂ ਹਜੇ।
ਸੱਸੀਆਂ ਦਾ ਮਤਲਬ ਖੀਰੀਆਂ ਕਹਿ ਦਿੰਦੇ? ਠੀਕ ਹੈ ਜੀ। ਅੱਛਾ।
ਹਾਂ
ਤੇ ਜਿਹੜਾ ਹੈਗਾ ਆਪਾਂ ਖੁਰਾਕ ਦੀ ਗੱਲ ਕਰੀਏ, ਜਿਵੇਂ ਬੱਕਰੀ ਨੂੰ ਤਾਂ ਘਰੇ ਰੱਖਦੇ ਆ ਸੌ ਕੁਛ ਪਾਉਣਾ ਪੈਂਦਾ, ਭੇਡ ਕਹਿ ਦਿੰਦੇ ਆ ਵੀ ਫ੍ਰੀ 'ਚ ਹੀ ਪਲ ਜਾਂਦੀ ਹੈ, ਇਹ ਗੱਲ ਸੱਚ ਹੈ ਜੀ?
ਹਾਂ, ਨਹੀਂ ਫ੍ਰੀ ਦੀ ਨਹੀਂ ਪਲਦੀ, ਹੁਣ ਨਹੀਂ ਪਲਦੀ।
ਅੱਛਾ ਜੀ। ਕੀ ਕੁਛ ਪਾਉਣਾ ਪੈਂਦਾ ਭੇਡ ਨੂੰ ਜੀ?
ਇਹਨਾਂ ਨੂੰ ਤਾਂ ਬਸ ਨੀਰਾ ਨੱਪਾ ਹੋਵੇ ਯਾਰ, ਬਸ ਢਿੱਡ ਦੀ ਗੌਰ ਹੋਵੇ, ਥਾਂ ਸੁੱਕਾ ਚਾਹੀਦਾ, ਠੀਕ ਆ, ਗਿੱਲਾ ਗੁੱਲਾ ਥਾਂ ਨਾ ਹੋਵੇ।
ਹੂੰ ਜੀ। ਹੂੰ
ਹਾਂ
ਬਾਪੂ ਜੀ, ਜਿਵੇਂ ਇਹ ਆਪਣਾ ਭੇਡੂ ਆ ਨੱਬੇ ਕਿਲੋ ਕੁਆਂਟਲ ਦਾ ਹੋ ਗਿਆ, ਜੇ ਇਹਨੂੰ ਘਰੇ ਰੱਖ ਕੇ ਫੁੱਲ ਖੁਰਾਕ ਤੇ ਪਾਲਣਾ ਹੋਵੇ, ਚੰਗਾ ਖਰਚਾ ਕਰਨਾ ਹੋਵੇ, ਕਿੰਨਾ ਵੇਟ ਕਰ ਜੂ?
ਹਾਂ ਹਾਂ,
ਵੱਧ ਦੋ ਕੁਆਂਟਲ ਦਾ ਜੀ।
ਇਹ ਦੋ ਕੁਇੰਟਲ ਕਰ ਜੂ। ਹਾਂ, ਦੋ ਕੁਇੰਟਲ ਪੂਰਾ ਕਰੋ।
ਆਪਣੇ ਫਿਰ ਜ਼ਿਆਦਾ ਲੋਕ ਭੇਡਾਂ ਵੱਲ ਕਿਉਂ ਨਹੀਂ ਆਉਂਦੇ, ਬੱਕਰੀਆਂ ਵੱਲ ਕਿਉਂ ਭੱਜਦੇ ਆ?
ਇਹ ਪਤਾ ਕੀ ਚੱਕਰ ਹੈ, ਇੱਕ ਤਾਂ ਪਾਲੀ ਨਹੀਂ ਮਿਲਦੇ ਇਹਨਾਂ ਨੂੰ, ਬੰਦੇ ਆ ਕੱਲੇ ਕੱਲੇ, ਜਿਹੜੇ ਸਾਡੇ ਬੰਦੇ ਸੀ ਮਾਲ ਵਾਲੇ, ਉਹ ਵਿੱਚੋਂ ਦਾ ਮਾਲ ਨੂੰ ਖਾ ਗਏ।
ਇੱਕ ਮਿੰਟ ਜੀ। ਹੂੰ ਹੂੰ ਜੀ।
ਜਿਹੜੇ ਤਕੜੇ ਬੰਦੇ ਸੀ ਉਹ ਛੱਡ ਕੇ ਪਰੇ ਹੋ ਗਏ।
ਹਾਂਜੀ।
ਮਾਲ ਤੇ ਕੱਲਾ ਬੰਦਾ ਹੁੰਦਾ, ਠੀਕ ਹੈ ਕਿ ਨਹੀਂ?
ਹੂੰ
ਉਹ ਕਹਿੰਦਾ ਮੈਂ ਦਸ ਵੀਹ ਬੱਕਰੀਆਂ ਰੱਖ ਕੇ ਮੈਂ ਕੱਲਾ ਹੀ ਦੱਬੀ ਫਿਰੂ।
ਜੀ। ਲੋਕਾਂ ਨੂੰ ਭੇਡਾਂ ਦੇ ਕਿੱਤੇ ਦੀ ਨਹੀਂ ਸਮਝ, ਇਕੱਲਾ ਮੰਨ ਲੈਂਦੇ।
ਕਿੱਥੇ ਦੀ? ਹਾਂ, ਅਸੀਂ ਸਾਰਾ ਪਰਿਵਾਰ ਬੱਚਾ ਬੱਚਾ ਸਾਂਭਣਾ ਜੀ।
ਹੂੰ ਜੀ।
ਆਹਦੇ ਪੋਤਾ ਖੜਾ ਮੇਰਾ, ਠੀਕ ਆ ਨਾ?
ਹੂੰ
ਜਿੰਨੀ ਅਸੀਂ ਗੌਰ ਕਰਨੀ ਉਨੀ ਇਹਨੇ ਕਰਨੀ ਹੈ।
ਹੂੰ ਜਿਹੜੇ ਆਪਣੇ ਆਮ ਲੋਕ।
ਬੁੜੀਆਂ ਬੁੜੀਆਂ ਨੇ ਸਾਡੀਆਂ ਨੇ, ਜੇ ਅਸੀਂ ਨਹੀਂ ਘਰੇ ਨੀਰਾ ਚਾਰਾ ਬੁੜੀਆਂ ਨੇ, ਪੱਠੇ ਡੱਕੇ ਬੁੜੀਆਂ ਨੇ ਪਾਉਣੇ ਸਾਡੀਆਂ ਨੇ।
ਹਾਂ, ਕਿੰਨੀਆਂ ਭੇਡਾਂ ਆਪਣੇ ਕੋਲੇ ਸਾਰੀਆਂ?
ਭੇਡਾਂ ਆਪਣੇ ਕੋਲੇ ਬਸ ਨਿੱਕੀਆਂ ਮੋਟੀਆਂ ਸੱਠ ਹੋਣ ਸੱਤਰ ਹੋਣ, ਬਸ ਇੱਥੇ ਜੇ ਆ।
ਅੱਛਾ, ਠੀਕ ਹੈ ਜੀ।
ਹਾਂ
ਤੇ ਜਿਹੜਾ ਬੱਚਾ ਹੁੰਦਾ, ਜਿਵੇਂ ਤੁਸੀਂ ਹੁਣ ਭੇਡਾਂ ਦੇ ਬੱਚੇ ਵੀ ਵੇਚਦੇ ਹੋਵੋਗੇ ਹਨਾ, ਲੇਲੇ ਲੇਲੀਆਂ, ਕਿੰਨੇ ਟਾਈਮ ਦਾ ਬੱਚਾ ਵੇਚ ਦਿੰਦੇ ਹੋ?
ਹਾਂ ਹਾਂ ਅਸੀਂ ਜਾਂ ਜੇ ਬੱਚੇ ਦਾ ਮੈਂ ਤਾਂ ਵੇਚਦਾ ਬਹੁਤ ਘੱਟ ਆ, ਮੈਂ ਲੇਲੀ ਤਾਂ ਜਮਾ ਹੀ ਨਹੀਂ ਵੇਚਦਾ।
ਹਾਂ। ਅੱਛਾ
ਹਾਂ, ਮੈਂ ਭੇਡ ਬਣਾ ਕੇ ਵੇਚਦਾ, ਠੀਕ ਆ ਕਿ ਨਹੀਂ?
ਜੀ।
ਜਿਹੜੀ ਮੈਨੂੰ ਮਾੜੀ ਲੱਗੀ, ਠੀਕ ਆ ਕਿ ਨਹੀਂ, ਮੈਂ ਭੇਡਾਂ ਦਸ ਦੇਵਾਂ ਵੀਹ ਦੇਵਾਂ, ਸਾਲ ਮਗਰੋਂ ਮੈਂ ਭੇਡਾਂ ਦੇ ਦੇਣੀਆਂ, ਠੀਕ ਆ ਕਿ ਨਹੀਂ?
ਹੂੰ ਜੀ।
ਮੈਂ ਉਹ ਦੋ ਲੱਖ ਦੀਆਂ ਦੇ ਦਿਆਂ, ਤਿੰਨ ਦੀਆਂ ਦੇ ਦਿਆਂ, ਮੈਂ ਦੇਣੀਆਂ ਹੀ ਆ।
ਠੀਕ ਹੈ, ਇਕੱਠੀ ਢੇਰੀ ਵੇਚਦੇ ਹੋ?
ਜਿਹੜਾ ਲੇਲਾ, ਹਾਂ ਹਾਂ ਜਿਹੜਾ ਲੇਲਾ ਮੇਮਣਾ ਹੋਇਆ ਉਹਦੇ ਨਾਲ ਸਾਡਾ ਨੂਨ ਤੇਲ ਚੱਲੀ ਜਾਂਦਾ, ਪਰਿਵਾਰ ਪਲ ਜਾਂਦੇ, ਚੁੱਲ੍ਹਾ ਤਪੀ ਜਾਂਦਾ, ਠੀਕ ਆ ਨਾ?
ਠੀਕ ਹੈ। ਜ਼ਿਆਦਾ ਲੇਲੇ ਜਿਵੇਂ ਆ ਤੁਹਾਡੇ ਤੋਂ।
ਅਸੀਂ ਇਕੱਲਾ ਲੇਲਾ ਵੇਚਣਾ ਭੇਡ ਦੇ ਮਗਰ, ਜਦੋਂ ਲੇਲੀ ਅਸੀਂ ਵੇਚਣੀ ਨਹੀਂ।
ਅੱਛਾ, ਤੇ ਇਹਦੇ ਮੀਟ ਦੀ ਗੱਲ ਕਰੀਏ, ਬੱਕਰੀ ਦੇ ਭੇਡ ਦੇ ਮੀਟ 'ਚ ਫਰਕ ਕਿੰਨਾ ਕੁ ਹੁੰਦਾ ਜੀ?
ਹਾਂ, ਕੋਈ ਭੋਰਾ ਫਰਕ ਵੀ ਨਹੀਂ।
ਸੇਮ ਹੀ ਹੁੰਦਾ?
ਹਾਂ, ਜਮਾ ਸੇਮ ਦਾ ਸੇਮ।
ਠੀਕ।
ਇਹ ਦੂਜੀ ਗੱਲ, ਨਿਕਲੂ ਵੀ ਵੱਧ ਇਹ।
ਅੱਛਾ।
ਜੇ ਬੱਕਰਾ ਤੂੰ ਦਸ ਕਿਲੋ ਦਾ ਤੱਕ ਲਾ, ਨੌ ਕਿਲੋ ਦਾ ਹੋ ਸਕਦਾ, ਗਿਆਰਾਂ ਕਿਲੋ ਨਹੀਂ ਹੋ ਸਕਦਾ।
ਹੂੰ
ਇਹਨੂੰ ਦਸ ਕਿਲੋ ਦਾ ਤੱਕ ਲਾ, ਬਾਰਾਂ ਕਿਲੋ ਨਿਕਲੂ।
ਜੀ।
ਹਾਂ
ਬੱਕਰੀਆਂ ਦੇ ਵਿੱਚ ਜਿਵੇਂ ਬਿਮਾਰੀਆਂ ਬਹੁਤ ਆਉਂਦੀਆਂ, ਥਣ ਥੁਣ ਚੜ ਜਾਂਦਾ ਹਨਾ, ਉੱਚਾ ਨੀਵਾਂ ਹੋ ਜਾਂਦਾ ਜਾਂ ਹੋਰ ਸਮੱਸਿਆ ਬੜੀਆਂ ਆਉਂਦੀਆਂ, ਭੇਡਾਂ ਦੇ ਵਿੱਚ ਬਿਮਾਰੀਆਂ ਦਾ ਕਿਵੇਂ ਹੈਗਾ ਕੰਮ?
ਹਾਂ ਹਾਂ ਹੋ ਜਾਂਦਾ। ਬਹੁਤ ਫਰਕ ਆ, ਬਹੁਤ ਘੱਟ ਆ।
ਘੱਟ ਆ ਜੀ। ਜੇ
ਬੱਕਰੀ ਵਾਲਾ ਇੱਕ ਦਾ ਜੀ ਜਾੜਾ ਕਰੂ ਲਾਜ਼ਮੀ, ਸਾਰੇ ਬੰਦੇ ਖੜੇ ਆ।
ਹੂੰ ਹੂੰ
ਇੱਕ ਇਹ ਦਰਖਤ ਵੀ ਬਾਹਲਾ ਵੱਢੂ,
ਮੂੰਹ ਮਾਂ ਵੀ ਮਰਾ ਦਿੰਦਾ ਫਸਲ ਤੇ ਵੀ।
ਦਰਖਤ ਵੀ ਬਹੁਤ ਵੱਢਦਾ।
ਜੀ।
ਅਸੀਂ ਤਾਂ ਬਾਈ ਸਿਆਲ ਚ ਡਾਹਣੀ ਨਹੀਂ ਵੱਢਦੇ, ਬੱਚਿਆਂ ਵਾਸਤੇ ਤਾਂ ਘਰੋਂ ਭਾਵੇਂ ਮਹੀਨਾ ਵੀਹ ਦਿਨ ਬੱਚਿਆਂ ਵਾਸਤੇ ਘਰੇ ਲੈ ਜੇ, ਨਹੀਂ ਬੱਚੇ ਵੀ ਨੀਰੇ ਤੇ ਲਾ ਦਿੰਦੇ ਉਦੋਂ।
ਠੀਕ ਹੈ। ਠੀਕ ਹੈ ਜੀ।
ਤੇ ਭੇਡ ਨੂੰ ਤਾਂ ਅਸੀਂ ਮੈਂ ਤਾਂ ਡਾਹਣੀ ਦਿਖਾਉਂਦਾ ਨਹੀਂ, ਤੇ ਨਾ ਆਪਾਂ ਕਿਸੇ ਬੰਦੇ ਤੋਂ ਲਾਂਭਾ ਲੈਂਦੇ
ਹੂੰ ਠੀਕ
ਟਾਂਗੀ ਕਦੇ ਚੱਕੀ ਨਹੀਂ, ਮਤਲਬ
ਹੈਂ,
ਠੀਕ ਹੈ।
ਟਾਂਗੀ ਨਹੀਂ ਚੱਕਦੇ ਮਤਲਬ।
ਨਾ ਆਪਾਂ ਨਹੀਂ ਚੱਕਦੇ।
ਤੇ ਆ ਬਾਈ ਨਾਲ ਫਿਰ ਸੌਦਾ ਹੋ ਗਿਆ, ਬਾਈ ਨਾਲ ਵੀ ਗੱਲਬਾਤ ਕਰਾਉਣੇ, ਮਾਈਕ ਦੇ ਦਿਓ ਬਾਈ ਨੂੰ।
ਲੈ ਲੈ ਲੈ, ਠੀਕ ਠੀਕ ਆ ਜੀ।
ਧੰਨਵਾਦ ਬਾਪੂ ਜੀ ਤੁਹਾਡਾ। ਬਾਈ ਆਪਣੇ ਕੋਲੇ ਭੇਡਾਂ ਹੈਗੀਆਂ ਪਹਿਲਾਂ ਹੀ?
ਹੈਗੀਆਂ ਜੀ,
ਕਿੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ?
ਹੈਗੇ ਪੈਂਤੀ ਸਾਲ ਹੋ ਗਏ ਜੀ।
ਪੈਂਤੀ ਸਾਲ। ਸ਼ੁਰੂ ਤੋਂ ਭੇਡਾਂ ਹੀ ਰੱਖ ਰਹੇ ਹੋ?
ਮੈਂ ਭੇਡਾਂ ਰੱਖੀਆਂ ਜੀ।
ਪਹਿਲਾਂ ਪਿਓ ਦਾਦੇ ਵੀ ਰੱਖਦੇ ਸੀ?
ਹਾਂਜੀ ਹਾਂਜੀ
ਇਹ ਲੇਲਾ ਬਾਈ ਲਿਆ ਹੈਗਾ, ਕੀ ਦੇਖ ਕੇ ਸੌਦਾ ਕੀਤਾ ਅੱਜ?
ਹਾਂਜੀ ਬੱਚੇ ਇਹਨਾਂ ਦੇ ਕੁਆਲਿਟੀ ਵਾਲੇ ਨਾ, ਨਾਂ ਚੱਲਦਾ ਸੀ ਇਹਨਾਂ ਦੇ ਮਾਲ ਦਾ, ਤੇ ਉਹ ਵੇਖ ਕੇ ਲਿਆ ਸੀ।
ਠੀਕ ਹੈ ਜੀ। ਅੱਛਾ,
ਸਾਡੇ ਗੁਆਂਢ ਛਤਰਾ ਗਿਆ ਸੀਗਾ, ਉਹਨੂੰ
ਠੀਕ ਹੈ।
ਇਹਨਾਂ ਨੂੰ ਮੈਂ ਜੀ ਕਲੀਆਂ ਅੱਗੇ ਵੀ ਦਿੱਤੇ ਆ,
ਉਹਨੂੰ ਵੇਖ ਕੇ ਲਿਆ ਸੀ।
ਤੇ ਤੁਸੀਂ ਬਾਈ ਫਿਰ ਪਹਿਲਾਂ ਤੁਹਾਡੇ ਕੋਲ ਕਿਹੜੀ ਨਸਲ ਆ ਭੇਡਾਂ ਦੀ?
ਕਰਾਂ ਬੰਦੇ ਨੇ ਚੱਕ ਦਿੱਤੇ ਆ ਇਹਨਾਂ ਨੂੰ।
ਸਾਡੇ ਕੋਲੇ ਪਹਿਲਾਂ ਦੇਸੀ ਭੇਡ ਭੇਡਾਂ ਸੀਗੀਆਂ, ਫਿਰ ਬਾਅਦ ਚ ਕਜਲੀਆਂ ਲਈਆਂ ਦੇਸੀ ਵਿੱਚ।
ਅੱਛਾ, ਠੀਕ ਹੈ ਬਾਈ।
ਅੱਜ ਇਹ ਇੱਕ ਜਨਵਰੀ ਲੈ ਇੱਥੋਂ ਫਿਰ ਅੱਗੇ ਇਹਦੇ ਤੋਂ ਤੁਸੀਂ ਨਸਲ ਤਿਆਰ ਕਰੋਗੇ ਹਨਾ?
ਹਾਂ, ਇੱਕ ਹੀ ਲਿਆ ਜੀ। ਅੱਗੇ ਨਸਲ ਤਿਆਰ ਕਰ।
ਬਾਪੂ ਜੀ, ਜਿਵੇਂ ਮੰਨ ਲਓ ਬੰਦੇ ਕੋਲੇ ਦੇਸੀ ਭੇਡਾਂ ਆਈਆਂ ਆਪਣੀਆਂ ਜਿਹੜੀਆਂ ਆਮ ਹੈਗੀਆਂ, ਉਹਨਾਂ ਦੇ ਇਹ ਛੱਤਰਾ ਆਪਾਂ ਭੇਡੂ ਛੱਡਾਂਗੇ ਤਾਂ ਨਸਲ ਤਿਆਰ ਹੋ ਜਾਂਦੀ ਹੈ, ਕਿੰਨਾ ਕੁ ਸਮਾਂ ਲੱਗਦਾ?
ਹਾਂਜੀ, ਹਾਂ, ਸਮਾਂ ਲੱਗੂਗਾ।
ਹੂੰ।
ਜੇ ਆਪਾਂ ਸੇਮ ਦੀ ਸੇਮ ਕਹੀਏ ਨਾ ਵੀ ਆਹ ਚੀਜ਼ ਸੂ, ਇਹ ਨਹੀਂ ਸੂਣਾ, ਇਹਦਾ ਪੀੜੀਆਂ ਪੈ ਜਾਂਦਾ।
ਹਾਂ, ਠੀਕ ਹੈ। ਹੂੰ
ਇਹ ਜਿਹੜਾ ਸਾਡਾ ਕੰਮ ਆ ਨਾ ਜੀ ਇੱਜੜ ਦਾ, ਸਾਡੇ ਤਾਂ ਜੁੱਤੀਆਂ ਘਸ ਜਾਂਦੀਆਂ।
ਹੂੰ
ਸਾਡੇ ਕੋਲ ਤਾਂ ਮੈਨੂੰ ਮੈਂ ਤੈਨੂੰ ਕਹੀ ਜਾਂਦਾ ਪੰਜਾਹ ਸਾਲ ਹੋ ਗਏ ਹੋਣੇ ਆ, ਮੇਰੇ ਕੋਲ ਹੁਣ ਨਸਲ ਬਣੀ ਆ।
ਅੱਛਾ।
ਐ ਨਹੀਂ ਵੀ ਤੁਰਤ ਪੈਰੀ ਜਾ ਕੇ ਬਣ ਗਈ, ਛੱਤਰਾ ਬਣ ਗਿਆ ਤੇ ਵੀ ਤੁਰਤ ਪੈਰੀ ਬਣ ਗਿਆ।
ਹਾਂ,
ਤੁਰਤ ਪੈਰ ਇਹ ਨਹੀਂ ਬਣਦੀਆਂ, ਇਹਨਾਂ ਦੀਆਂ ਭੇਡਾਂ ਦੀ ਨਸਲ ਖਿੱਚ ਲੈਣੀਆਂ ਨੇ।
ਠੀਕ ਹੈ।
ਜਦੋਂ ਦੁਬਾਰੇ ਇਹਨਾਂ ਦੇ ਬੱਚਿਆਂ ਤੇ ਇਹ ਪੈ ਗਿਆ ਦੁਬਾਰੇ, ਇਹਨਾਂ ਦੇ ਵਿੱਚੋਂ ਬੱਚੇ ਤਿਆਰ ਹੋ ਗਏ।
ਹਾਂ, ਅੱਛਾ।
ਜੇ ਇਹ ਗੌਰ ਕਰਨ ਤਾਂ ਇਹ ਚੀਜ਼ ਬਣਾ ਸਕਦੇ ਪੰਜਾਂ ਸੱਤਾਂ ਸਾਲਾਂ 'ਚ।
ਤੁਸੀਂ ਇੱਕ ਪੀੜ੍ਹੀ ਚੋਂ ਨਸਲ ਤਿਆਰ ਕਰਦੇ ਹੋ, ਐ ਨਹੀਂਗਾ ਵੀ ਹਰੇਕ ਵਾਰ ਬਦਲ ਬਦਲ ਕੇ ਛੱਡਣਾ ਇੱਕ।
ਨਾ ਨਾ ਨਾ, ਮੈਂ ਤਾਂ ਛੱਤਰਾ ਪੰਜਾਹ ਸਾਲ ਹੋ ਗਏ, ਮੈਂ ਤਾਂ ਬਦਲਿਆ ਹੀ ਨਹੀਂਗਾ, ਮੈਂ ਤਾਂ ਛੱਤਰਾ ਹੀ ਨਹੀਂ ਛੱਡਦਾ ਹੋਰ ਭੇਡ ਤੇ, ਮੈਂ ਨਹੀਂ ਪੈਣ ਦਿੰਦਾ।
ਠੀਕ ਹੈ।
ਆਪਦਾ ਬੱਚਾ ਤਿਆਰ ਕਰਕੇ ਆਪਾਂ ਆਪਦੀਆਂ ਭੇਡਾਂ ਤੇ ਆਪਦਾ ਹੀ ਪਾਉਣਾ।
ਬਰੀਡਿੰਗ ਵਾਲਾ ਪੁੱਛਿਆ ਨੂੰ ਬਰੀਡਿੰਗ।
ਹੂੰ, ਠੀਕ ਹੈ।
ਹਾਂ,
ਜਿਵੇਂ ਬੱਕਰੀਆਂ ਕਹਿੰਦੇ ਨੇ ਵੀ ਧੀਆਂ ਤੇ ਬੱਕਰਾ ਨਹੀਂ ਛੱਡਣਾ, ਪਿਓ ਨਹੀਂ ਛੱਡਣਾ, ਭਰਾ।
ਇਹ ਯਾਰ ਪਤਾ ਕੀ ਚੱਕਰ ਹੈ, ਦਾਤੇ ਦੀ ਆ ਕੁਦਰਤ।
ਹੂੰ
ਅੱਜ ਪੜ੍ਹਾਈ ਦੇ ਹਿਸਾਬ ਨਾਲ ਪਤਾ ਕੀ ਚੱਕਰ ਆ, ਕੁਦਰਤ ਨਾਲੋਂ ਲੋਕ ਮੂਹਰੇ ਲੰਘਦੇ ਆ, ਅਸੀਂ ਕੁਦਰਤ ਦੇ ਵਿੱਚ ਹੀ ਰਹਿਣਾ,
ਹੂੰ ਜੀ।
ਠੀਕ ਆ ਨਾ।
ਹੂੰ
ਜਿਵੇਂ
ਇਹ ਹੁਣ ਪੜ੍ਹਾਈ ਦੇ ਹਿਸਾਬ ਨਾਲ ਕਹੀ ਜਾਂਦੇ ਆ ਜੀ ਇਹਦੀਆਂ ਧੀਆਂ ਜੀ, ਇਹਦੀਆਂ ਭੈਣਾਂ ਜੀ, ਇਹਦਾ ਮਾਂ, ਇਹਦਾ ਪਿਓ ਆ। ਉਹ ਕੁਦਰਤ ਪਤਾ ਕਦੋਂ ਦੀ ਬਣੀ ਵੀ ਆ, ਅਸੀਂ ਤਾਂ ਉਹਦੇ ਵਿੱਚ ਰਹਿੰਦੇ ਆ।
ਹੂੰ
ਜਿਵੇਂ ਜਿਵੇਂ ਬਾਬਾ ਯੂਨੀਵਰਸਿਟੀ ਕਹਿੰਦੀ ਆ, ਮੰਨ ਕੇ ਚੱਲੋ ਵੀ ਧੀ ਤੇ ਮਤਲਬ ਪਿਓ ਨਹੀਂ ਛੱਡਣਾ ਚਾਹੀਦਾ, ਇਹ ਤੁਹਾਡੇ ਮਨ ਤੁਸੀਂ ਕਿੰਨਾ ਕਿਸ ਚੀਜ਼ ਨੂੰ ਸਮਝਦੇ ਹੋ
ਇਹ ਹਾਂਜੀ ਹਾਂਜੀ।
ਅਸੀਂ ਤਾਂ ਕੋਈ ਇਹਨੂੰ ਸਮਝਦੇ ਨਹੀਂ।
ਵੀ ਇਨਬਰੀਡ ਕਰਾਉਣੀ ਨਹੀਂ ਚਾਹੀਦੀ, ਵੀ ਅਲੱਗ ਬੱਚਾ ਲੈਣਾ ਚਾਹੀਦਾ ਹੈਗਾ?
ਨਾ ਨਾ ਨਾ, ਫਿਰ ਇਹ ਨਸਲ ਨਹੀਂ ਬਣਦੀ।
ਹੂੰ
ਫਿਰ ਜਿਹੜੀ ਹੁਣ ਆਹ ਨਸਲ ਆ, ਇਹਨਾਂ ਤੇ ਜਦੋਂ ਕੋਈ ਹੋਰ ਪਸ਼ੂ ਪੈ ਗਿਆ, ਆਹ ਤਾਂ ਨਸਲ ਰਹਿਣੀ ਨਹੀਂ।
ਹੂੰ ਹਾਂ, ਬਰੀਡ ਫੇਰ ਹੀ ਤਿਆਰ ਹੋ ਗਈ ਵੀ ਇੱਕ ਪੀੜ੍ਹੀ ਤੇ ਛੱਡੀ ਜਾਂਦੇ, ਅੱਗੇ ਦੇ ਅੱਗੇ ਸੁਧਾਰ ਹੋਈ ਜਾਂਦਾ।
ਹਾਂ ਹਾਂ
ਜਿਵੇਂ ਪਹਿਲੀ ਵਾਰ ਸੂਏ 'ਚ ਚਾਲੀ ਪਰਸੈਂਟ ਹੋਇਆ, ਫਿਰ ਸੱਠ ਹੋ ਗਿਆ, ਸੌ ਪਰਸੈਂਟ ਪਿਓਰ ਹੌਲੀ ਹੌਲੀ ਹੁੰਦੀ ਹੈ।
ਹਾਂ ਹਾਂ, ਤੇ ਜੇ ਹੁਣ ਇਹਨਾਂ ਇਹਦੇ ਤੇ ਇੱਕ ਵਾਰੀ ਛੱਡ ਕੇ ਤੇ ਇਹਨਾਂ ਦੀਆਂ ਧੀਆਂ ਤੇ ਛੱਤਰਾ ਉਹੀ ਫੇਰ ਛੱਡਤਾ, ਫਿਰ ਇਹ ਨਸਲ ਕਿਵੇਂ ਬਣੂ?
ਠੀਕ ਹੈ ਜੀ, ਠੀਕ ਹੈ ਬਾਪੂ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਸੋਹਣੀ ਜਾਣਕਾਰੀ ਦਿੱਤੀ।
ਚਲੋ ਜੀ, ਠੀਕ ਆ ਜੀ।